ਇੱਕ ਮਹਿਲਾ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਤਿਲ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਦੱਸ ਦਈਏ ਕਿ ਬੀਤੇ ਦਿਨੀ ਗੁਰਸਿੱਖ ਮਹਿਲਾ ਦਾ ਉਸ ਵੇਲੇ ਕਤਲ ਕਰ ਦਿੱਤਾ ਗਿਆ ਸੀ, ਜਿਸ ਵੇਲੇ ਉਹ ਘਰ ਦੇ ਵਿੱਚ ਇਕੱਲੀ ਮੌਜੂਦ ਸੀ। ਘਰ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਦਾਖਲ ਹੋਏ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਤੁਸੀਂ ਦੇਖ ਰਹੇ India News ਤਰਨਤਾਰਨ। ਕੁਝ ਦਿਨ ਪਹਿਲਾਂ ਹੀ ਪਿੰਡ ਕੰਗ, ਜਿੱਥੇ ਕਿ ਇੱਕ ਗੁਰਸਿੱਖ ਮਹਿਲਾ ਜਿਹੜੀ ਕਿ ਆਪਣੇ ਘਰ ਇਕੱਲੀ ਸੀ, ਤਾਂ ਘਰ ਵਿੱਚ ਪਾਠ ਕਰ ਰਹੀ ਸੀ, ਤਾਂ ਉਹਦਾ ਕੁਝ ਅਣਪਛਾਤੇ ਜਦੋਂ ਵਿਅਕਤੀ ਅੰਦਰ ਵੜੇ ਨੇ ਤਾਂ ਉਹਨਾਂ ਉੱਤੇ ਹਮਲਾ ਕਰ ਦਿੱਤਾ, ਉਹਨੂੰ ਜਾਨੋਂ ਮਾਰ ਦਿੱਤਾ ਗਿਆ ਸੀ। ਇਹ ਬੜੀ ਹੀ ਇੱਕ ਦੁਖਦਾਈ ਘਟਨਾ ਸੀ। ਤਾਂ ਉਸ ਘਟਨਾ ਨੂੰ ਲੈ ਕੇ ਇਹ ਅਕਾਲ ਤਖਤ ਜਥੇਦਾਰ ਵੀ ਪਹੁੰਚੇ, ਹੋਰ ਵੀ ਸੰਸਥਾਵਾਂ ਗਈਆਂ, ਮੰਗ ਕੀਤੀ ਜਾ ਰਹੀ ਸੀ ਕਿ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਸੋ ਅੱਜ ਤਰਨਤਾਰਨ ਦੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਫੜਿਆ ਗਿਆ ਹੈ ਔਰ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲੈ ਕੇ ਜਿਹੜਾ ਕਿ ਪੁੱਛਤਾਛ ਕੀਤੀ ਜਾਵੇਗੀ। ਤਾਂ ਐਸਐਸਪੀ ਨੇ ਜੋ ਦੱਸਿਆ ਹੈ ਕਿ ਇਹ ਲੁੱਟਾਂ ਖੋਹਾਂ ਕਰਨ ਵਾਲੇ ਸੀ ਜਿਨ੍ਹਾਂ ਨੇ ਇਸ ਔਰਤ ਦੇ ਉੱਤੇ ਹਮਲਾ ਘਰ ਜਾ ਕੇ ਕੀਤਾ ਤੇ ਉਹਨੂੰ ਜਾ ਕੇ ਜਾਨੋਂ ਮਾਰ ਦਿੱਤਾ ਗਿਆ। ਸੋ ਪੁਲਿਸ ਵੱਲੋਂ ਅੱਜ ਉਸ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ। ਤਾਂ ਉਸ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਕਹਿ ਰਿਹਾ ਹੈ ਕਿ ਸਾਡੀ ਜਾਨ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ, ਸਾਨੂੰ ਧਮਕੀਆਂ ਮਿਲ ਰਹੀਆਂ ਨੇ, ਕਿਉਂਕਿ ਸਾਡੀ ਕੋਈ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਕਿਉਂਕਿ ਇਹ ਜਿਹੜੇ ਦੋਸ਼ੀ ਆ ਹਜੇ ਵੀ ਇਹ ਆਣ ਕੇ ਧਮਕਾ ਰਹੇ ਨੇ, ਸਾਨੂੰ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਛੁਡਾ ਦਿਓ, ਨਹੀਂ ਤੇ ਉਹ ਕਹਿੰਦੇ ਕਿ ਸਾਨੂੰ ਬਹੁਤ ਵੱਡਾ ਖਤਰਾ ਹੈ। ਪਰ ਤਰਨਤਾਰਨ ਦੀ ਪੁਲਿਸ ਵੱਲੋਂ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਦਿੱਤਾ ਗਿਆ ਹੈ। Vijay Kumar, India News, Tarn Taran.
ਨਾਮ ਹੀਰਾ ਸਿੰਘ, ਪਿੰਡ ਕੰਗ। ਜਿਹੜੀ ਗੁਰਪ੍ਰੀਤ ਕੌਰ 9 ਤਰੀਕ ਨੂੰ ਜਿਹਦਾ murder ਹੋਇਆ, ਉਹਦਾ ਮੈਂ ਮਾਮਾ ਸਹੁਰਾ ਵਾਂ। ਮੇਰੇ ਕੋਲ ਨਾਲ ਦੇ ਘਰ ਵਿੱਚ ਰਹਿੰਦੇ ਸੀ। ਅਸੀਂ ਉੱਥੇ ਮੌਜੂਦ ਨਹੀਂ, ਅਸੀਂ ਉਦੋਂ ਹੀ ਆਏ ਆ ਜਦੋਂ ਉਹਦਾ murder ਹੋਇਆ, ਹਸਪਤਾਲ ਆਈ ਆ। ਸਾਡੇ ਭਾਣਜੇ ਨੇ ਚੁੱਕ ਕੇ ਲੈਣੀ, ਲਾਗੋਂ ਗੁਆਂਢੀਆਂ ਰੌਲਾ ਪਾਇਆ। 7 ਸਾਲ ਦਾ ਉਹਦਾ ਬੇਟਾ, ਉਹਨੇ ਆਣ ਕੇ ਵੇਖੀ ਸੀ। ਉਹਨੇ ਆਣ ਕੇ ਲਾਗੋਂ ਗੁਆਂਢੀਆਂ ਨੂੰ ਸੱਦਿਆ ਕਿ ਮੇਰੀ ਮਾਂ ਦੇ ਲਹੂ ਨਿਕਲਣ ਡਿਆ। ਫਿਰ ਉਹਨਾਂ ਆਣ ਕੇ ਵੇਖਿਆ ਵੀ ਇਹਨੂੰ ਤੇ ਕੋਈ ਵੱਢ ਗਿਆ। ਹੁਣ ਦੋਸ਼ੀ ਪੁਲਿਸ ਨੇ ਫੜੇ ਆ, ਉਹਨਾਂ ਨੂੰ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਉਹਨਾਂ ਦੋਸ਼ੀਆਂ ਨੂੰ ਜਾਂ ਸਾਡੇ ਕੋਲ ਪਬਲਿਕ ਕੋਲ ਦੇਣਾ ਚਾਹੀਦਾ, ਪਬਲਿਕ ਜੋ ਚਾਹਵੇ ਉਹਨਾਂ ਨੂੰ ਸਜ਼ਾ ਮੌਤ ਦੀ ਦੇਵੇ। ਉਹਨਾਂ ਦੇ ਚਿਹਰੇ ਢੱਕ ਕੇ ਨਹੀਂ ਖੜਨਾ ਚਾਹੀਦਾ, ਸਾਨੂੰ ਵਿਖਾਇਆ ਤੇ ਜਾਵੇ, ਪਬਲਿਕ ਵਿੱਚ ਨਸ਼ਰ ਹੋਣ, ਗਾਂਹ ਵੀ ਉਹਨਾਂ ਨੂੰ ਲੋਕਾਂ ਨੂੰ ਪਤਾ ਹੋਵੇ ਕਿ ਆਹ ਬੰਦੇ ਇਹੋ ਜਿਹੇ ਕੰਮ ਕਰਦੇ ਆ ਇਸ ਪਿੰਡ ਦੇ ਨੇ। ਮੈਂ ਅੱਜ ਪੈਲੀਆਂ ਵਿੱਚ ਹਾਂ ਤੇ ਮੇਰੇ ਕੋਲ ਇੱਕ ਜਨਾਨੀ ਆਈ ਆ, ਮੈਨੂੰ ਨਹੀਂ ਪਤਾ, ਉਹਨੇ ਕਿਹਾ ਸਾਡਾ ਮੁੰਡਾ ਕਤਲ ਕੇਸ, ਤੁਸੀਂ ਉਹਨੂੰ ਛੁਡਾਓ। ਮੇਰੇ ਗਲ ਪੈ ਗਈ ਆਣ ਕੇ।
ਅੰਡਰ ਸੁਪਰਵਿਜ਼ਨ ਆਫ ਜਿਹੜੇ ਐਸਪੀਡੀ ਅਜੇ ਰਾਜ ਸਿੰਘ ਤੇ ਸਬ ਇੰਸਪੈਕਟਰ ਸਾਡੀ ਬਲਜੀਤ ਕੌਰ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਪਹਿਚਾਣ ਕੀਤੀ ਸੀਗੀ, ਜਿਹਦਾ ਨਾਂ ਸੀਗਾ ਗੁਰਸ਼ਨਦੀਪ ਸਿੰਘ ਉਰਫ ਕਾਲੂ। ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ, ਉਸ ਦਿਨ ਇਹਦੇ ਘਰ ਆਏ ਸੀਗੇ ਲੁੱਟ ਦੀ ਨੀਅਤ ਦੇ ਨਾਲ। ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਉਹਦਾ murder ਕਰਤਾ ਸੀਗਾ। ਤੇ ਇਹਦੇ ਫਰਦ ਇਨਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਹਿਚਾਣ ਹੋਈ ਹੈ। ਗੁਰਸ਼ਨਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ, ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਗੋਲਡੀ, ਜਿਹੜਾ ਕਿ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ। ਇਹ ਦੱਸ ਦਈਏ ਕਿ ਵੀ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ, ਇਹ ਮਿਤੀ 16/4/25 ਨੂੰ ਥਾਣੇ ਵੈਰੋਵਾਲ ਦੇ ਵਿੱਚ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ। ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਇਹ ਪਹਿਚਾਣ ਹੋ ਗਈ ਹੈ, ਉਹਦਾ ਨਾਂ ਹਜੇ ਤੁਹਾਨੂੰ ਦੱਸ ਨਹੀਂ ਸਕਦੇ ਗੋਪਨੀयਤਾ ਰੱਖਦੇ ਹੋਏ। ਤੇ ਤਿੰਨ ਦੋਸ਼ੀ ਜਿਹੜੇ ਸੀਗੇ, ਉਹਦੇ ਵਿੱਚ ਟੋਟਲ ਦੋ ਦੋਸ਼ੀ।